ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਨਾਨਕ ਪਦ ਪੰਕਜ ਬੰਦਨ, ਪਦ ਪੰਕਜ ਬੰਦਨ। ਸਿਮਰੋ ਅੰਗਦ ਦੁਖ ਨਿਕੰਦਨ। ਸ੍ਰੀ ਅਮਰਦਾਸ ਹਿਰਦੈ ਨਿਤ ਧਿਆਵੋ, ਹਿਰਦੈ ਨਿਤ ਧਿਆਵੋ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰਗੋਬਿੰਦ ਸੁਭ ਸਮਾਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਏ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ। ਤਰੁ ਧਰਾ ਧਰ ਪੁੰਨ ਪੁੰਨ ਸੀਸਾ ਜੀ, ਪੁੰਨ ਪੁੰਨ ਸੀਸਾ। ਬੰਦੋ ਬਾਰ ਬਾਰ ਜਗਦੀਸਾ। ਤੋਸੋ ਨਹੀਂ ਦਾਤਾ ਕੋਊ, ਮੋਸੋ ਨਹੀਂ ਭਿਖਾਰੀ ਦੀਨਾ। ਤੋਸੋ ਨਹੀਂ ਦਿਆਲ ਦੁਖੀ, ਮੋਸੋ ਨਾ ਅਲਾਈਐ। ਮੋਸੋ ਨਹੀਂ ਕ੍ਰਿਤ ਘਣ, ਤੋਸੋ ਉਪਕਾਰੀ ਨਾਹੀ। ਮੋਸੋ ਨਹੀਂ ਔਗਣੀ, ਤੋਸੋ ਗੁਣਵਾਨ ਨਾਹੀ। ਔਗਣੀ ਨਾ ਮੋਸੋ ਕੋਈ, ਗੁਣਵਾਨ ਤੋਸੋ ਨਾਹੀ। ਜਪ ਤਪ ਬ੍ਰਤ ਮੋ ਮੈਂ ਏਕ ਨਹਿ ਪਾਈਐ। ਕਬ ਆਇਓ ਹੈ ਸ਼ਰਣ ਗਏ ਧਾਇ ਕੇ ਚਰਨ। ਗੁਰ ਤਾਰਨ ਤਰਨ ਸਰਣ ਲੋਚਨ ਬਿਸਾਲ ਹੈ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ।
ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰ ਉਪਕਾਰੀ। ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰ ਉਪਕਾਰੀ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਕਥਾ ਵਿਚਾਰਾਂ ਸ਼ੁਰੂ ਕਰਨ ਤੋਂ ਪਹਿਲਾਂ ਜੋ ਰਾਜਾਨ ਰਾਜ ਭਾਨਾਨ ਭਾਨ ਦੇਵਾਨ ਦੇਵ ਉਪਮਾ ਮਹਾਨ ਦੇ ਮਾਲਕ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀਆਂ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਅੰਦਰ ਆਪ ਸਰਬਾਤੀ ਸ੍ਰੀ ਗੁਰੂ ਸਾਧ ਸੰਗਤ ਸੁਭਾਏਮਾਨ ਹੋ। ਆਓ ਇੱਕ ਵਾਰ ਜੋ ਦਸ਼ਮੇਸ਼ ਪਿਤਾ ਕਲਗੀਧਰ ਸਾਹਿਬ ਮਹਾਰਾਜ ਜੀਆਂ ਵੱਲੋਂ ਜੋ ਗੁਰੂ ਖਾਲਸਾ ਜੀ ਸਰਬੇ ਕਾਇਨਾਤ ਨੂੰ ਜੋ ਗੁਰੂ ਖਾਲਸਾ ਜੀ ਫਤਿਹ ਦੀ ਬਖਸ਼ਿਸ਼ ਕੀਤੀ ਹੈ, ਝੁਕਾਈਏ ਸਤਿਗੁਰਾਂ ਨੂੰ ਸੀਸ, ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬਾਤੀ ਸੰਗਤਾਂ ਅਤਿਅੰਤ ਵੱਡੇ ਭਾਗਾਂ ਵਾਲੇ ਹੋ, ਜੋ ਗੁਰੂ ਖਾਲਸਾ ਜੀ ਸਤਿਗੁਰੂ ਦੀਨ ਦੁਨੀ ਦੇ ਮਾਲਕ ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠ ਕਰਕੇ ਜੋ ਗੁਰੂ ਖਾਲਸਾ ਜੀ ਸਤਿਗੁਰਾਂ ਦੇ ਜਸ ਸਰਵਣ ਕਰਦੇ ਪਏ ਹੋ ਔਰ ਆਪਣੇ ਗੁਰੂ ਖਾਲਸਾ ਜੀ ਜੋ ਕਲਯੁਗੀ ਸਮਾਂ ਹੈ ਉਸ ਨੂੰ ਸਤਯੁਗੀ ਸਮੇਂ ਦੇ ਵਿੱਚ ਤਬਦੀਲ ਕਰਦੇ ਪਏ ਹੋ। ਗ੍ਰੰਥਾਂ ਵਿੱਚ ਗੁਰੂ ਖਾਲਸਾ ਜੀ ਬਚਨ ਆਉਂਦਾ ਹੈ ਕਿ 100 ਬੰਦੇ ਜਿੰਨਾ ਸੁੱਖ ਗੁਰੂ ਖਾਲਸਾ ਜੀ ਇੱਕ ਇਕੱਲੇ ਰਾਜੇ ਨੂੰ ਪ੍ਰਾਪਤ ਹੁੰਦਾ ਹੈ। 100 ਰਾਜੇ ਜਿੰਨਾ ਸੁੱਖ ਇਕੱਲੇ ਗੁਰੂ ਖਾਲਸਾ ਜੀ ਚੱਕਰਵਰਤੀ ਰਾਜੇ ਨੂੰ ਪ੍ਰਾਪਤ ਹੁੰਦਾ ਹੈ। 100 ਚੱਕਰਵਰਤੀ ਰਾਜਿਆਂ ਜਿੰਨਾ ਸੁੱਖ ਗੁਰੂ ਖਾਲਸਾ ਜੀ ਦੇਵਤਿਆਂ ਨੂੰ ਪ੍ਰਾਪਤ ਹੁੰਦਾ ਹੈ। ਔਰ 100 ਦੇਵਤਿਆਂ ਜਿੰਨਾ ਸੁੱਖ ਗੁਰੂ ਖਾਲਸਾ ਜੀ ਸ਼ਿਵ ਜੀ ਨੂੰ ਪ੍ਰਾਪਤ ਹੁੰਦਾ ਹੈ। ਔਰ 100 ਸ਼ਿਵਜੀਆਂ ਜਿੰਨਾ ਸੁੱਖ ਗੁਰੂ ਖਾਲਸਾ ਜੀ ਬ੍ਰਹਮੇ ਨੂੰ ਪ੍ਰਾਪਤ ਹੁੰਦਾ ਹੈ। ਔਰ 100 ਬ੍ਰਹਮੇ ਜਿੰਨਾ ਸੁੱਖ ਗੁਰੂ ਖਾਲਸਾ ਜੀ ਵਿਸ਼ਨੂੰ ਭਗਵਾਨ ਨੂੰ ਪ੍ਰਾਪਤ ਹੁੰਦਾ ਹੈ। ਔਰ ਗ੍ਰੰਥਾਂ ਵਿੱਚ ਇਹ ਵੀ ਲਿਖਿਆ ਹੈ ਗੁਰੂ ਖਾਲਸਾ ਜੀ 100 ਵਿਸ਼ਨੂਆਂ ਜਿੰਨਾ ਸੁੱਖ ਇਹ ਸਾਧ ਸੰਗਤ ਕਰਨ ਦੇ ਵਿੱਚ ਪ੍ਰਾਪਤ ਹੁੰਦਾ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕਿ ਇੰਨੇ ਵੱਡੇ ਭਾਗ ਹਨ ਜੋ ਆਪ ਸਰਬੱਤ ਸੰਗਤਾਂ ਬਾਬਾ ਜੀ ਦੇ ਪ੍ਰੇਮ ਭਰੇ ਸੱਦੇ ਉੱਤਰ ਜੋ ਇਸ ਪਾਵਨ ਸਥਾਨਾਂ ਉੱਪਰ ਗੁਰੂ ਖਾਲਸਾ ਜੀ ਪਾਵਨ ਜੋੜ ਮੇਲੇ ਮਨਾਉਂਦੇ ਪਏ ਹੋ।
ਧੰਨ ਸਤਿਗੁਰੂ ਬੰਦੀ ਛੋੜ ਦਾਤਾ ਮੀਰੀ ਪੀਰੀ ਦੇ ਮਾਲਕ, ਜਿਨ੍ਹਾਂ ਦੀ ਉਪਮਾ ਗੁਰੂ ਖਾਲਸਾ ਜੀ ਕਰਦਿਆਂ ਸਾਰਾ ਜੀਵਨ ਹੀ ਲੰਘ ਜਾਵੇਗਾ, ਉਹਨਾਂ ਦੀ ਉਪਮਾ ਗੁਰੂ ਖਾਲਸਾ ਜੀ ਬੇਅੰਤ ਹੈ। ਜਿਵੇਂ ਗੁਰੂ ਖਾਲਸਾ ਜੀ ਗ੍ਰੰਥਾਂ ਵਿੱਚ ਜ਼ਿਕਰ ਆਉਂਦਾ ਹੈ ਕਿ ਇੱਕ ਲੂਣ ਦੀ ਢੇਲੀ ਗੁਰੂ ਖਾਲਸਾ ਜੀ ਸਮੁੰਦਰ ਦਾ ਮਾਪ ਜਿਹੜਾ ਉਹ ਤੋਲ ਜਿਹੜਾ ਕਰਨ ਗਈ ਸੀ, ਤੇ ਜਦੋਂ ਗੁਰੂ ਖਾਲਸਾ ਜੀ ਗਈ ਤੇ ਉਹਦੇ ਵਿੱਚ ਹੀ ਸਮਾ ਗਈ। ਭਾਵ ਕਿ ਗੁਰੂ ਖਾਲਸਾ ਜੀ ਸਤਿਗੁਰਾਂ ਦੀ ਉਪਮਾ ਐਸੀ ਹੈ ਕਿ ਇਹ ਵੱਡੇ ਤੋਂ ਵੱਡੇ ਵਿਦਵਾਨ ਇਸ ਧਰਤੀ ਉੱਪਰ ਹੋਏ ਹਨ, ਜਿਨ੍ਹਾਂ ਨੇ ਆਪਣੀ ਗੁਰੂ ਖਾਲਸਾ ਜੀ ਮਤ ਬੁੱਧੀ ਅਨੁਸਾਰ ਸਤਿਗੁਰਾਂ ਦੀ ਉਪਮਾ ਵਿੱਚ ਕਿੰਨੇ ਕਿੰਨੇ ਗ੍ਰੰਥ ਜਿਹੜੇ ਲਿਖੇ ਹਨ। ਪਰ ਗੁਰੂ ਖਾਲਸਾ ਜੀ ਉਹਨਾਂ ਦੀ ਉਪਮਾ ਐਸੀ ਹੈ ਜਿਵੇਂ ਸਮੁੰਦਰ ਨੂੰ ਗੁਰੂ ਖਾਲਸਾ ਜੀ ਘੜੇ ਦੇ ਵਿੱਚ ਵੀ ਨਹੀਂ ਪਾਇਆ ਜਾ ਸਕਦਾ, ਸਮੁੰਦਰ ਦਾ ਪਾਰ ਉਤਾਰਾ ਕੋਈ ਨਹੀਂ, ਭਾਵ ਗੁਰੂ ਖਾਲਸਾ ਜੀ ਮਾਪ ਤੋਲ ਕੋਈ ਨਹੀਂ। ਐਸੀ ਸਤਿਗੁਰਾਂ ਦੀ ਉਪਮਾ ਹੈ ਕਿ ਉਹਨੂੰ ਗੁਰੂ ਖਾਲਸਾ ਜੀ ਕਿਸੇ ਵੀ ਗ੍ਰੰਥ ਦੇ ਵਿੱਚ ਲਿਖ ਕਰਕੇ ਨਹੀਂ ਰੱਖਿਆ ਜਾ ਸਕਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਧੰਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਇੱਕ ਵਾਰ ਜਦੋਂ ਸੱਚਖੰਡ ਗੁਰੂ ਖਾਲਸਾ ਜੀ ਜਾਣ ਲੱਗੇ, ਸਤਵੇਂ ਪਾਤਸ਼ਾਹ ਸਤਵੇਂ ਸਤਿਗੁਰੂ ਗੁਰੂ ਹਰਰਾਏ ਸਾਹਿਬ ਆਖਣ ਲੱਗੇ, ਮਹਾਰਾਜ ਸਾਹਿਬ ਜੀ ਹੁਣ ਆਪ ਜੀ ਸੱਚਖੰਡ ਚੱਲੇ ਹੋ, ਆਪ ਜੀਆਂ ਨੇ ਮੁਗਲਾਂ ਨਾਲ ਇੰਨੇ ਜੰਗ ਕੀਤੇ ਹਨ, ਥਾਂ ਥਾਂ ਤੇ ਹੁਣ ਵੈਰ ਪਿਆ ਹੈ, ਹੁਣ ਮੈਨੂੰ ਕੀ ਹੁਕਮ ਹੈ? ਆਪ ਜੀਆਂ ਨੇ ਤਾਂ ਸੱਚਖੰਡ ਜਾ ਬਿਰਾਜਣਾ ਹੈ, ਜਿਹੜਾ ਇਤਨਾ ਵੈਰ ਪਿਆ ਹੈ, ਹੁਣ ਦਾਸ ਨੂੰ ਕੀ ਹੁਕਮ ਹੈ? ਮਹਾਰਾਜ ਸਾਹਿਬ ਜੀਆਂ ਨੇ ਗੁਰੂ ਹਰਰਾਏ ਸਾਹਿਬ ਜੀ ਨੂੰ ਬਚਨ ਕੀਤਾ, ਹਰਰਾਏ ਸਾਹਿਬ ਜੀ ਤੁਹਾਨੂੰ ਇੱਕ ਸ਼ਬਦ ਦੀ ਬਖਸ਼ਿਸ਼ ਕਰਦੇ ਹਾਂ। ਅੱਖੀ ਘੱਟਾ ਮੂੰਹ ਵਿੱਚ ਡੱਟਾ, ਬਿਟ ਬਿਟ ਤੱਕੇ, ਬੋਲ ਨਾ ਸਕੇ ਪੈ ਨਾ ਸਕੇ, ਬੋਲਿਆ ਹਰ ਗੋਬਿੰਦਾ, ਪੈਣ ਸ਼੍ਰੀ ਹਰ ਰਾਏ ਦੇ ਧੱਕੇ, ਸਦਕਾ ਬਾਬੇ ਨਾਨਕ ਦਾ। ਮਹਾਰਾਜ ਸਾਹਿਬ ਜੀ ਆਖਣ ਲੱਗੇ, ਗੁਰੂ ਹਰਰਾਏ ਸਾਹਿਬ ਤੁਹਾਨੂੰ ਜਿਹੜਾ ਸ਼ਬਦ ਦਿੱਤਾ ਹੈ, ਜੇ ਕੋਈ ਵੈਰੀ ਚੜ੍ਹ ਕਰਕੇ ਆਵੇਗਾ ਤੇ ਇਸ ਸ਼ਬਦ ਦਾ ਤੁਸੀਂ ਇਕੱਲਾ ਜਾਪ ਕਰਨਾ ਹੈ, ਤੁਹਾਡਾ ਵੈਰੀ ਜਿਹੜਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਭਾਵ ਤੁਸੀਂ ਤੇਗ ਨਹੀਂ ਚੱਕਣੀ, ਤੁਸੀਂ ਸ਼ਬਦ ਦਾ ਹੀ ਜਾਪ ਕਰਨਾ ਹੈ। ਗੁਰੂ ਖਾਲਸਾ ਜੀ ਵੱਡੇ ਵੱਡੇ ਮਹਾਂਪੁਰਖ ਸ਼ਬਦ ਦਾ ਜਾਪ ਕਰਿਆ ਕਰਦੇ ਸਨ। ਸ਼੍ਰੀ ਮਿਸ਼ਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਜੀਆਂ ਦੇ ਜੋ ਬਾਬਾ ਬਿਸ਼ਨ ਸਿੰਘ ਸਾਹਿਬ ਜੀ ਗੁਰੂ ਖਾਲਸਾ ਜੀ ਜਥੇਦਾਰ ਹੋਏ ਹਨ, ਹੁਣ ਸੱਚਖੰਡ ਬਿਰਾਜੇ ਹਨ। ਉਹ ਵੀ ਗੁਰੂ ਖਾਲਸਾ ਜੀ ਜਦੋਂ ਕਿਤੇ ਸਿੰਘਾਂ ਨੂੰ ਕਿਸੇ ਮੋਰਚੇ ਤੇ ਭੇਜਣਾ ਤੇ ਮਹਾਂਪੁਰਖਾਂ ਨੇ ਆਖਣਾ ਕਿ ਭਾਈ ਆ ਮੋਰਚੇ ਤੇ ਜਾਂਦਿਆਂ ਜਾਪ ਦਾ ਕਰਨਾ ਹੈ ਅਭਿਆਸ।
ਤੁਸੀਂ ਜਾਪ ਦਾ ਅਭਿਆਸ ਕਰੋਗੇ, ਵੈਰੀ ਤੁਹਾਡਾ ਕੱਖ ਵੀ ਵਿਗਾੜ ਨਹੀਂ ਸਕਦਾ, ਵੈਰੀ ਅੰਨ੍ਹਿਆ ਹੋ ਜਾਵੇਗਾ। ਗੁਰੂ ਹਰਰਾਏ ਸਾਹਿਬ ਜੀ ਨੇ ਗੁਰੂ ਖਾਲਸਾ ਜੀ 2200 ਘੋੜਸਵਾਰ ਰੱਖੇ ਸਨ, ਪਰ ਜੰਗ ਇੱਕ ਵੀ ਨਹੀਂ ਕੀਤੀ, ਕਿਉਂਕਿ ਮਹਾਰਾਜ ਸਾਹਿਬ ਜੀਆਂ ਦਾ ਬਚਨ ਹੋਇਆ ਸੀ ਕਿ ਭਾਈ ਤੁਸੀਂ ਜੰਗ ਨਹੀਂ ਕਰਨੀ, ਤੁਹਾਨੂੰ ਜਿਹੜਾ ਸ਼ਬਦ ਦੇਤਾ ਹੈ ਇਸ ਦੀ ਬਰਕਤ ਦੇਖਿਓ, ਇਸ ਦਾ ਜਾਪ ਕਰਕੇ ਦੇਖਿਓ, ਇਸ ਨੂੰ ਪਰਤਾ ਕੇ ਦੇਖਿਓ। ਤੇ ਗੁਰੂ ਖਾਲਸਾ ਜੀ ਗੁਰੂ ਹਰਰਾਏ ਸਾਹਿਬ ਜੀ ਨੇ ਪਰਤਾ ਕੇ ਵੀ ਦੇਖਿਆ, ਵੈਰੀ ਦੂਰੋਂ ਹੀ ਭੱਜ ਜਾਂਦੇ ਸਨ। ਛੇਵੇਂ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਦੇ ਕੁਝ ਇਤਿਹਾਸ ਸਾਖੀਆਂ ਆਉਂਦੀਆਂ ਹਨ। ਦਾਸ ਨੂੰ ਜਿਤਨਾ ਵੀ ਸਮਾਂ ਮਿਲਿਆ ਹੈ ਉਸ ਦੇ ਅੰਦਰ ਰਹਿੰਦਿਆਂ ਹੋਇਆਂ ਸਮਾਪਤੀ ਕਰਨ ਦਾ ਯਤਨ ਕਰੇਗਾ। ਮੁਸਲਮਾਨ ਧਰਮ ਦੇ ਵਿੱਚ ਗੁਰੂ ਖਾਲਸਾ ਜੀ ਇੱਕ ਬਹੁਤ ਹੀ ਮਹਾਂਪੁਰਖ ਉੱਚੇ ਦਰਜੇ ਦੇ ਹੋਏ ਹਨ, ਜਿਨ੍ਹਾਂ ਨੂੰ ਇਤਿਹਾਸ ਦੇ ਵਿੱਚ ਸਾਈਂ ਮੀਆਂ ਮੀਰ ਜੀ ਕਰਕੇ ਗੁਰੂ ਖਾਲਸਾ ਜੀ ਜਾਣਿਆ ਜਾਂਦਾ ਹੈ। ਇੱਕ ਵਾਰ ਛੇਵੇਂ ਪਾਤਸ਼ਾਹ ਲਾਹੌਰ ਦੇ ਵਿੱਚ ਗੁਰੂ ਖਾਲਸਾ ਜੀ ਮੁਜੰਗਾ ਪਿੰਡ ਪੈਂਦਾ ਹੈ, ਉੱਥੇ ਮਹਾਰਾਜ ਸਾਹਿਬ ਜੀਆਂ ਨੇ ਛਾਉਣੀ ਲਾਉਣੀ ਕੀਤੀ ਆਪਣੇ, ਉੱਥੇ ਪੜਾਅ ਕੀਤਾ ਗੁਰੂ ਖਾਲਸਾ ਜੀ। ਜਦੋਂ ਸਾਈਂ ਮੀਆਂ ਮੀਰ ਜੀ ਨੂੰ ਪਤਾ ਲੱਗਾ ਕਿ ਮਹਾਰਾਜ ਸਾਹਿਬ ਜੀ ਸਾਡੇ ਇਲਾਕੇ ਵਿੱਚ ਆਏ ਹੋਏ ਨੇ, ਨੇੜੇ ਹੀ ਆਏ ਹੋਏ ਨੇ, ਤੇ ਗੁਰੂ ਖਾਲਸਾ ਜੀ ਸਾਈਂ ਮੀਆਂ ਮੀਰ ਜੀ ਦੇ ਮਨ ਵਿੱਚ ਤਮੰਨਾ ਉੱਠੀ, ਕਿਉਂ ਨਾ ਹੋਏ ਸਤਿਗੁਰਾਂ ਦੇ ਦਰਸ਼ਨ ਕਰਕੇ ਆਇਆ ਜਾਵੇ। ਗੁਰੂ ਖਾਲਸਾ ਜੀ ਆਪਾਂ ਆਪਣੇ ਸਥਾਨਾਂ ਨੂੰ ਪੜਾਅ ਕਹਿੰਦੇ ਹਾਂ, ਸਥਾਨ ਕਹਿੰਦੇ ਹਾਂ, ਡੇਰੇ ਆਖਦੇ ਹਨ। ਮੁਸਲਮਾਨ ਧਰਮ ਦੇ ਵਿੱਚ ਗੁਰੂ ਖਾਲਸਾ ਜੀ ਤਕੀਆ ਆਖਦੇ ਹਨ। ਜਦੋਂ ਸਾਈਂ ਮੀਆਂ ਮੀਰ ਜੀ ਆਪਣੇ ਤਕੀਏ ਵਿੱਚੋਂ ਗੁਰੂ ਖਾਲਸਾ ਜੀ ਛੇਵੇਂ ਪਾਤਸ਼ਾਹ ਦੇ ਦਰਸ਼ਨ ਕਰਨ ਲਈ ਗਏ, ਉਧਰ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ। ਭਾਈ ਗੁਰਦਾਸ ਜੀ ਲਿਖਦੇ ਹਨ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਉਧਰ ਗੁਰੂ ਖਾਲਸਾ ਜੀ ਦਿਲਾਂ ਦੀਆਂ ਘਟ ਘਟ ਦੀਆਂ ਜਾਣਨ ਵਾਲੇ ਮੀਰੀ ਪੀਰੀ ਦੇ ਮਾਲਕ ਧੰਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਗੁਰੂ ਖਾਲਸਾ ਜੀ ਆਪ ਫੌਜਾਂ ਦੇ ਸਮੇਤ ਸਾਈਂ ਮੀਆਂ ਮੀਰ ਜੀ ਨੂੰ ਦਰਸ਼ਨ ਦੇਣ ਲਈ ਚੱਲ ਪਏ। ਜਦੋਂ ਕੁਝ ਕੁ ਪੈਂਡਾ ਸਾਈਂ ਮੀਆਂ ਮੀਰ ਜੀ ਨੇ ਗੁਰੂ ਖਾਲਸਾ ਜੀ ਤੈਅ ਕੀਤਾ ਤਾਂ ਰਸਤੇ ਵਿੱਚ ਛੇਵੇਂ ਪਾਤਸ਼ਾਹ ਦਾ ਮਿਲਾਪ ਹੋ ਗਿਆ। ਜਦੋਂ ਗੁਰੂ ਖਾਲਸਾ ਜੀ ਮਿਲਾਪ ਹੋਇਆ ਤੇ ਸਤਿਗੁਰੂ ਜਦੋਂ ਘੋੜੇ ਤੋਂ ਉਤਰਨ ਲੱਗੇ, ਸਾਈਂ ਮੀਆਂ ਮੀਰ ਜੀ ਨੇ ਘੁੱਟ ਕੇ ਪੈਰ ਫੜ ਲਏ, ਰਕਾਬਾਂ ਫੜ ਲਈਆਂ। ਆਖਣ ਲੱਗੇ, ਮਹਾਰਾਜ ਸਾਹਿਬ ਜੀ ਤੁਸੀਂ ਘੋੜੇ ਤੋਂ ਨਾ ਉਤਰੋ, ਸਿੱਧਾ ਮੇਰੇ ਤਕੀਏ ਵਿੱਚ ਆਓ। ਜਦੋਂ ਗੁਰੂ ਖਾਲਸਾ ਜੀ ਸਾਈਂ ਮੀਆਂ ਮੀਰ ਜੀ ਨੇ ਛੇਵੇਂ ਪਾਤਸ਼ਾਹ ਨੂੰ ਸਿੱਧਾ ਘੋੜੇ ਸਮੇਤ ਆਪਣੇ ਤਕੀਏ ਵਿੱਚ ਲੈ ਕਰਕੇ ਗਏ, ਸਤਿਗੁਰਾਂ ਦਾ ਆਪਣੇ ਤੋਂ ਗੁਰੂ ਖਾਲਸਾ ਜੀ ਉੱਚਾ ਕਰਕੇ ਆਸਣ ਲਾਇਆ।
ਜਦੋਂ ਇੰਨਾ ਮੁਸਲਮਾਨ ਧਰਮ ਵਿੱਚ ਜਿਹੜੇ ਕੱਟੜ ਗੁਰੂ ਖਾਲਸਾ ਜੀ ਮੁਸਲਮ ਸਨ, ਉਹਨਾਂ ਨੂੰ ਪਤਾ ਲੱਗਾ ਕਿ ਮਹਾਰਾਜ ਸਾਹਿਬ ਜੀ ਅਜੇ ਉਮਰ ਜਵਾਨੀ ਹੈ ਅਜੇ, ਤੇ ਸਾਈਂ ਮੀਆਂ ਮੀਰ ਜੀ ਇੰਨੇ ਵਿਦਵਾਨ ਹਨ, ਇੰਨੇ ਉੱਚ ਕੋਟੀ ਦੇ ਮਹਾਂਪੁਰਖ ਹਨ, ਤੇ ਉਹਨਾਂ ਕੋਲ ਗੁਰੂ ਖਾਲਸਾ ਜੀ ਦੇਖਿਆ ਨਹੀਂ ਗਿਆ। ਗ੍ਰੰਥਾਂ ਵਿੱਚ ਗੁਰੂ ਖਾਲਸਾ ਜੀ ਦੋ ਪੱਖ ਆਉਂਦੇ ਹਨ, ਇੱਕ ਨਿਸ਼ੇਧ ਪੱਖ, ਇੱਕ ਵਿਦੇਹ ਪੱਖ। ਨਿਸ਼ੇਧ ਪੱਖ ਗੁਰੂ ਖਾਲਸਾ ਜੀ ਆਪਣੇ ਗੁਰਦੇਵ ਦੀ ਉਪਮਾ ਕਰੀ ਜਾਣੀ ਤੇ ਦੂਸਰੇ ਨੂੰ ਨੀਵਾਂ ਦਿਖਾਉਣਾ, ਇਹ ਨਿਸ਼ੇਧ ਪੱਖ। ਤੇ ਵਿਦੇਹ ਪੱਖ ਗੁਰੂ ਖਾਲਸਾ ਜੀ ਜਿਹੜਾ ਮਹਾਂਪੁਰਖਾਂ 'ਚ ਹੁੰਦਾ ਹੈ ਵੀ ਸਾਰੇ ਹੀ ਧਰਮਾਂ ਦੇ ਮਹਾਂਪੁਰਖਾਂ ਦਾ ਸਤਿਕਾਰ ਕਰਨਾ, ਉਹ ਹੁੰਦਾ ਵਿਦੇਹ ਪੱਖ। ਜਿਹੜੇ ਗੁਰੂ ਖਾਲਸਾ ਜੀ ਕੱਟੜਪੰਥੀ ਹੁੰਦੇ ਹਨ, ਉਹ ਨਿਸ਼ੇਧ ਪੱਖ ਵੱਲ ਜ਼ਿਆਦਾ ਧਿਆਨ ਰੱਖਦੇ। ਉਹਨਾਂ ਨੇ ਆਪਣੇ ਗੁਰਦੇਵ ਦੀ ਉਪਮਾ ਕਰੀ ਜਾਣੀ ਤੇ ਦੂਸਰੇ ਨੂੰ ਗੁਰੂ ਖਾਲਸਾ ਜੀ ਨੀਵਾਂ ਵਿਖਾਉਣਾ। ਸਾਈਂ ਮੀਆਂ ਮੀਰ ਜੀ ਗੁਰੂ ਖਾਲਸਾ ਜੀ ਲਗਭਗ 1.5 ਘੰਟਾ ਮਹਾਰਾਜ ਸਾਹਿਬ ਜੀਆਂ ਦੇ ਆਪਣੇ ਤਕੀਏ ਵਿੱਚ ਗੁਰਮਤਿ ਦੀਆਂ ਵਿਚਾਰਾਂ ਕਰਦੇ ਰਹੇ। ਜਦੋਂ ਗੁਰੂ ਖਾਲਸਾ ਜੀ ਸਾਈਂ ਮੀਆਂ ਮੀਰ ਜੀ ਮਹਾਰਾਜ ਸਾਹਿਬ ਜੀਆਂ ਨੂੰ ਵਾਪਸ ਛੱਡਣ ਲਈ ਗਏ, ਜਦੋਂ ਇੰਨਾ ਪਤਾ ਲੱਗਾ ਕਿ ਹਿੰਦੂਆਂ ਦੇ ਗੁਰੂ ਖਾਲਸਾ ਜੀ ਪੀਰ ਦਾ ਇੰਨਾ ਸਤਿਕਾਰ ਕੀਤਾ ਸਾਈਂ ਮੀਆਂ ਮੀਰ ਨੇ, ਤੇ ਜਿਹੜੇ ਕੱਟੜਪੰਥੀ ਸਨ ਗੁਰੂ ਖਾਲਸਾ ਜੀ, ਉਹਨਾਂ ਨੇ ਸ਼ਾਹਜਹਾਨ ਦੇ ਕੋਲ ਸ਼ਿਕਾਇਤ ਕਰ ਦਿੱਤੀ। ਆਪ ਤਾਂ ਕੁਝ ਪੁੱਛਿਆ ਨਹੀਂ ਤੇ ਸ਼ਾਹਜਹਾਨ ਦੇ ਕੋਲ ਗੁਰੂ ਖਾਲਸਾ ਜੀ ਸ਼ਿਕਾਇਤ ਕਰ ਦਿੱਤੀ। ਸ਼ਾਹਜਹਾਨ ਗੁਰੂ ਖਾਲਸਾ ਜੀ ਹਰ ਜੁੰਮੇ ਦੀ ਨਮਾਜ਼ ਤੇ ਸਾਈਂ ਮੀਆਂ ਮੀਰ ਜੀ ਦੇ ਦਰਸ਼ਨ ਕਰਨ ਲਈ ਆਉਂਦਾ ਸੀ। ਜਦੋਂ ਸ਼ਾਹਜਹਾਨ ਨੂੰ ਪਤਾ ਲੱਗਾ, ਉਹ ਗੁਰੂ ਖਾਲਸਾ ਜੀ ਜੁੰਮੇ ਦੀ ਨਮਾਜ਼ ਅਦਾ ਕਰਕੇ ਫਿਰ ਸਾਈਂ ਮੀਆਂ ਮੀਰ ਜੀ ਦੇ ਤਕੀਏ ਵਿੱਚ ਆਇਆ। ਆ ਕਰਕੇ ਬਚਨ ਬਿਲਾਸ ਹੋਏ। ਫਿਰ ਪੁੱਛਣ ਲੱਗਾ, ਮਹਾਂਪੁਰਖੋ, ਮੈਨੂੰ ਕੁਝ ਕੁ ਮੁਸਲਮਾਨਾਂ ਕੋਲੋਂ ਪਤਾ ਲੱਗਾ ਹੈ ਕਿ ਆਪ ਜੀਆਂ ਦੇ ਤਕੀਏ ਅੰਦਰ ਛੇਵੇਂ ਪਾਤਸ਼ਾਹ ਹਿੰਦੂਆਂ ਦੇ ਜਿਹੜੇ ਪੀਰ ਹਨ, ਉਹ ਆਏ ਸਨ। ਉਹਨਾਂ ਨੂੰ ਆਪ ਜੀਆਂ ਨੇ, ਉਹ ਘੋੜੇ ਤੇ ਸਵਾਰ ਸਨ ਤੇ ਆਪ ਪੈਦਲ ਚੱਲ ਕੇ ਆਏ ਔਰ ਆਪਣੇ ਤੋਂ ਉੱਚਾ ਆਸਣ ਤੁਸੀਂ ਲਾ ਕਰਕੇ ਦਿੱਤਾ। ਇਹ ਕਿਵੇਂ ਹੋ ਸਕਦਾ? ਤੁਹਾਡੀ ਤਾਂ ਉਮਰ ਇੰਨੀ ਹੈ, ਉਹ ਅਜੇ ਜਵਾਨੀ 'ਚ ਹਨ। ਇਹ ਜਿਹੜੇ ਕੱਟੜਪੰਥੀ ਹਨ, ਥੋੜਾ ਆਪਣਾ ਨਿਰਾਦਰ ਸਮਝਦੇ ਹਨ, ਤੇ ਇਸ ਦਾ ਜਵਾਬ ਦੇਵੋ। ਜਦੋਂ ਗੁਰੂ ਖਾਲਸਾ ਜੀ ਸਾਈਂ ਮੀਆਂ ਮੀਰ ਜੀ ਨੇ ਸੁਣਿਆ, ਆਖਣ ਲੱਗੇ, ਸ਼ਾਹਜਹਾਨ ਜੀ, ਬਾਦਸ਼ਾਹ ਜੀ, ਤੁਹਾਨੂੰ ਮੈਂ ਜਵਾਬ ਤਾਂ ਦੇ ਦਿੰਦਾ ਹਾਂ, ਪਰ ਤੁਹਾਡੀ ਸਮਝ 'ਚ ਆਵੇ ਨਾ ਆਵੇ, ਇਹ ਮੈਂ ਗਰੰਟੀ ਨਹੀਂ ਲੈਂਦਾ।
ਤੇ ਗੁਰੂ ਖਾਲਸਾ ਜੀ ਜਦੋਂ ਸਾਈਂ ਮੀਆਂ ਮੀਰ ਜੀ ਨੇ ਸ਼ਾਹਜਹਾਨ ਨੂੰ ਕਹਿਣਾ ਕੀਤਾ, ਸ਼ਾਹਜਹਾਨ ਜੀ, ਜਦੋਂ ਅਸੀਂ ਆਪਣੇ ਰੱਬ ਦੇ ਖੁਦਾ ਦੇ ਦਰਬਾਰ ਦੇ ਅੰਦਰ ਕੋਈ ਅਰਜ਼ ਬੇਨਤੀ ਕਰਦੇ ਹਾਂ, ਉਧਰੋਂ ਦਰਵਾਜ਼ਾ ਖੁੱਲ੍ਹਦਾ ਹੈ ਖੁਦਾ ਦੇ ਦਰਬਾਰ ਦਾ ਤੇ ਇੱਕ ਨੂਰ ਦਾ ਚਸ਼ਮਾ ਆਉਂਦਾ ਹੈ। ਉਹ ਚਸ਼ਮਾ ਸਾਡੀ ਇੱਕ ਮਹਾਂਪੁਰਖ ਆਉਂਦਾ ਹੈ ਨੂਰ ਦੇ ਦਰਬਾਰੇ ਅੰਦਰੋਂ। ਜਦੋਂ ਦਰਵਾਜ਼ਾ ਖੁੱਲ੍ਹਦਾ, ਉਹ ਮਹਾਂਪੁਰਖ ਜਿਹੜੀ ਸਾਡੀ ਅਰਜ਼ੀ ਹੁੰਦੀ ਹੈ ਉਹ ਲੈ ਕਰਕੇ ਫਿਰ ਉਸ ਦਾ ਜਵਾਬ ਦਿੰਦਾ, ਹੋਰ ਕੋਈ ਨਹੀਂ ਉੱਥੇ ਆਉਂਦਾ। ਜਦੋਂ ਗੁਰੂ ਖਾਲਸਾ ਜੀ ਇੰਨੇ ਬਚਨ ਕੀਤੇ, ਆਖਣ ਲੱਗੇ ਕਿ ਉਹ ਜਦੋਂ ਬੇਨਤੀ ਕਰੀਦੀ ਹੈ ਤੇ ਦਰਬਾਰ ਦੇ ਅੰਦਰੋਂ ਜਿਹੜਾ ਸਾਨੂੰ ਖਤ ਮਿਲਦਾ ਹੈ, ਸਾਨੂੰ ਵਾਪਸੀ 'ਚ ਉੱਤਰ ਮਿਲਦਾ ਹੈ, ਉਹ ਕੇਵਲ ਤੇ ਕੇਵਲ ਗੁਰੂ ਹਰਗੋਬਿੰਦ ਸਾਹਿਬ ਹੀ ਦਿੰਦੇ ਹਨ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਭਾਵ ਕਿ ਜਿਹੜਾ ਖੁਦਾ ਦੇ ਅੰਦਰ ਸਾਡੀ ਬੇਨਤੀ ਕਬੂਲੀ ਜਾਂਦੀ, ਉਹ ਛੇਵੇਂ ਪਾਤਸ਼ਾਹ ਤੋਂ ਇਲਾਵਾ ਕੋਈ ਨਹੀਂ ਕਬੂਲਦਾ। ਇਸ ਕਰਕੇ ਸਾਡੇ ਖੁਦਾ ਵੀ ਉਹੀ ਹਨ ਤੇ ਸਾਡੇ ਅੱਲਾ ਵੀ ਉਹੀ ਹਨ। ਇਸ ਕਰਕੇ ਇੰਨਾ ਸਤਿਕਾਰ ਉਹਨਾਂ ਦਾ ਕੀਤਾ ਹੈ। ਗੁਰੂ ਖਾਲਸਾ ਜੀ ਆਪ ਸਰਬੱਤ ਸੰਗਤਾਂ ਦੇ ਵੱਡੇ ਭਾਗ ਹਨ, ਜੋ ਆਪ ਦੇ ਇਲਾਕੇ ਵਿੱਚ ਮਹਾਂਪੁਰਖਾਂ ਦਾ ਵੀ ਆਪ ਸਰਬੱਤ ਸੰਗਤਾਂ ਸੰਗ ਪ੍ਰਾਪਤ ਕਰਦੇ ਹੋ। ਗੁਰੂ ਖਾਲਸਾ ਜੀ ਵਿਚਾਰਮਾਲਾ ਗ੍ਰੰਥ ਦੇ ਵਿੱਚ ਬਚਨ ਆਉਂਦਾ ਹੈ, ਸਤ ਸੰਗਤ ਨਿਜ ਕਲਪ ਤਰ ਸਗਲ ਕਾਮਨਾ ਦੇਤ, ਅੰਮ੍ਰਿਤ ਰੂਪੀ ਬਚਨ ਕਹੂੰ ਤਿਹੂੰ ਤਾਪ ਹਰ ਲੇਤ। ਗੁਰੂ ਖਾਲਸਾ ਜੀ ਸਵਰਗਪੁਰੀ ਵਿੱਚ ਇੱਕ ਕਲਪ ਤਰ ਰੁੱਖ ਹੈ। ਉਹ ਰੁੱਖ ਜਿਹੜਾ ਉਸ ਦੇ ਥੱਲੇ ਜਾ ਕੇ ਆਪਣੀ ਬੇਨਤੀ ਕਰਦਾ ਹੈ, ਉਸ ਦੀ ਭਾਵਨਾ ਪੂਰੀ ਹੁੰਦੀ ਹੈ। ਔਰ ਗੁਰੂ ਖਾਲਸਾ ਜੀ ਗੁਰਬਾਣੀ ਅੰਦਰ ਵੀ ਜ਼ਿਕਰ ਆਉਂਦਾ ਹੈ, ਇੱਕ ਗੁਰੂ ਖਾਲਸਾ ਜੀ ਕਾਮਧੇਨ ਗਊ ਦਾ ਜ਼ਿਕਰ ਆਉਂਦਾ ਹੈ। ਕਈ ਵਾਰ ਦੇਖਿਆ ਹੀ ਹੈ ਮੰਦਰਾਂ ਦੇ ਵਿੱਚ ਗੁਰੂ ਖਾਲਸਾ ਜੀ ਗਊਆਂ ਬਣੀਆਂ ਹੁੰਦੀਆਂ ਹਨ ਤੇ ਉਸ ਦੇ ਕੰਨ ਦੇ ਵਿੱਚ ਜਿਹੜੇ ਭਗਤ ਹੁੰਦੇ ਹਨ ਉਹ ਬੇਨਤੀਆਂ ਕਰਦੇ ਹਨ। ਤੇ ਗ੍ਰੰਥਕਰਤਾ ਆਖਦਾ ਹੈ ਕਿ ਗੁਰੂ ਖਾਲਸਾ ਜੀ ਜਿਹੜੇ ਸਾਧ ਹੁੰਦੇ ਹਨ, ਮਹਾਂਪੁਰਖ ਹੁੰਦੇ ਹਨ, ਇਹ ਆਪਣੇ ਆਪ ਵਿੱਚ ਇੱਕ ਕਲਪਤਰ ਤੇ ਗਊ ਧੇਨ ਹੁੰਦੇ ਹਨ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਤੇ ਗੁਰੂ ਖਾਲਸਾ ਜੀ ਇਹ ਆਪਣੇ ਅੰਮ੍ਰਿਤ ਰੂਪੀ ਬਚਨ ਕਹਿ ਕਰਕੇ ਜਿਹੜੇ ਮਨੁੱਖ ਦੇ ਤਿੰਨ ਤਾਪ ਹੁੰਦੇ ਹਨ, ਉਸ ਗੁਰੂ ਖਾਲਸਾ ਜੀ ਨਾਸ਼ ਕਰ ਦਿੰਦੇ ਹਨ। ਤਿੰਨ ਤਾਪ ਕਿਹੜੇ ਹਨ? ਆਦ, ਬਿਆਦ ਤੇ ਉਪਾਦ। ਆਦ ਗੁਰੂ ਖਾਲਸਾ ਜੀ ਜਿਹੜਾ ਸਰੀਰ ਨੂੰ, ਮਨ ਨੂੰ ਗੁਰੂ ਖਾਲਸਾ ਜੀ ਜਿਹੜੇ ਦੁੱਖ ਲੱਗਣੇ, ਤੇ ਬਿਆਦ ਬਿਮਾਰੀ ਜਿਹੜੇ ਗੁਰੂ ਖਾਲਸਾ ਜੀ ਤਨ ਉੱਪਰ ਕਸ਼ਟ ਆਉਣੇ, ਤੇ ਉਪਾਦ ਗੁਰੂ ਖਾਲਸਾ ਜੀ ਜਿਹੜਾ ਕਿਸੇ ਘਟਨਾ ਦਾ ਪਤਾ ਨਾ ਹੋਣਾ ਤੇ ਇੱਕਦਮ ਆ ਕੇ ਕੋਈ ਹਾਦਸਾ ਵਾਪਰ ਜਾਣਾ, ਉਹਨੂੰ ਕਹਿੰਦੇ ਉਪਾਦ। ਇਹ ਗੁਰੂ ਖਾਲਸਾ ਜੀ ਤਿੰਨ ਤਾਪ ਹੁੰਦੇ ਹਨ। ਜਦੋਂ ਮਹਾਂਪੁਰਖਾਂ ਦੀ ਸੰਗਤ ਕਰਦੇ ਹਨ ਤੇ ਗੁਰੂ ਖਾਲਸਾ ਜੀ ਤਿੰਨੇ ਤਾਪਾਂ ਦਾ ਨਾਸ਼ ਹੋ ਜਾਂਦਾ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸੋ ਇੰਨਾ ਮਹਾਤਮ ਗੁਰੂ ਖਾਲਸਾ ਜੀ ਮਹਾਂਪੁਰਖਾਂ ਦੀ ਸਾਧ ਸੰਗਤ ਕਰਨ ਦਾ ਹੈ। ਸੋ ਦਾਸ ਬਹੁਤਾ ਸਮਾਂ ਨਾ ਲੈਂਦਾ ਹੋਇਆ ਇੰਨੀਆਂ ਕੁ ਵਿਚਾਰਾਂ ਤੋਂ ਹੁਣ ਆਪ ਜੀਆਂ ਤੋਂ ਆਗਿਆ ਲੈਂਦਾ ਹੈ। ਆਪ ਸਰਬੱਤ ਹੀ ਸੰਗਤਾਂ ਦੂਰ ਦੁਰੇਡੇ ਤੋਂ ਚੱਲ ਕਰਕੇ ਸਤਿਗੁਰਾਂ ਦੇ ਪਾਵਨ ਸਥਾਨਾਂ ਉੱਪਰ ਗੁਰੂ ਖਾਲਸਾ ਜੀ ਪਹੁੰਚੇ ਹੋ। ਇਹ ਗੁਰੂ ਖਾਲਸਾ ਜੀ ਇਸ ਸਥਾਨ ਤੋਂ ਅਸੀਂ ਦੇਖਦੇ ਹਾਂ ਕਿ ਕਿੰਨਿਆਂ ਦੀਆਂ ਗੁਰੂ ਖਾਲਸਾ ਜੀ ਭਾਵਨਾਵਾਂ ਜਿਹੜੀਆਂ ਉਹ ਪੂਰੀਆਂ ਹੁੰਦੀਆਂ ਹਨ। ਇੱਕ ਬਚਨ ਆਉਂਦਾ ਹੈ ਕਿ ਗੁਰੂ ਖਾਲਸਾ ਜੀ ਖਾਲੀ ਹੱਥ ਕੋਈ ਵੀ ਦਰਸ਼ਨ ਜਦੋਂ ਕਰਨ ਜਾਂਦਾ ਹੈ, ਉਸ ਨੂੰ ਫਲ ਪ੍ਰਾਪਤ ਨਹੀਂ ਹੁੰਦਾ। ਭਾਵੇਂ ਗੁਰੂ ਦੇ ਕਰਨੇ ਹੋਣ, ਭਾਵੇਂ ਗੁਰਦੇਵ ਦੇ ਕਰਨੇ ਹੋਣ, ਭਾਵੇਂ ਮਹਾਂਪੁਰਖ ਦੇ ਕਰਨੇ ਹੋਣ। ਹੁਣ ਆਪ ਜੀ ਆਉਂਦੇ ਹੋ ਦਰਬਾਰ ਦੇ ਅੰਦਰ, ਗੁਰੂ ਖਾਲਸਾ ਜੀ ਮਾਇਆ ਸਤਿਗੁਰਾਂ ਦੇ ਅੱਗੇ ਅਰਪਣ ਕਰਦੇ ਹੋ, ਫੁੱਲ ਭੇਟਾ ਕਰਦੇ ਹੋ, ਔਰ ਫਲ ਆਦਿਕ ਪ੍ਰਸ਼ਾਦ ਗੁਰੂ ਖਾਲਸਾ ਜੀ ਭੇਟਾ ਕਰਦੇ ਹੋ। ਸੋ ਇਸ ਸਥਾਨ ਦੇ ਉੱਪਰ ਵੀ ਆਪ ਜੀਆਂ ਦੇ ਫਲ ਰੂਪੀ ਜਿਹੜੀ ਸ਼ਰਧਾ ਗੁਰੂ ਖਾਲਸਾ ਜੀ ਜੁੜੀ ਹੋਈ ਹੈ, ਉਹ ਮਹਾਰਾਜ ਸਤਿਗੁਰੂ ਦੀਨ ਦੁਨੀ ਦੇ ਮਾਲਕ ਗੁਰੂ ਖਾਲਸਾ ਜੀ ਆਪ ਸਰਬੱਤ ਸੰਗਤਾਂ ਦੀਆਂ ਭਾਵਨਾਵਾਂ ਆਪ ਜੀਆਂ ਦੀ ਸ਼ਰਧਾ ਦੇਖ ਕਰਕੇ ਪੂਰੀਆਂ ਕਰਦੇ ਹਨ। ਔਰ ਜੋ ਗੁਰੂ ਖਾਲਸਾ ਜੀ ਅੱਜ ਵੀ ਅੰਮ੍ਰਿਤ ਵੇਲੇ ਚੁਪਹਿਰਾ ਸਾਹਿਬ ਦਾ ਜੋ ਜਾਪ ਹੋਏ ਹਨ, ਗੁਰੂ ਖਾਲਸਾ ਜੀ ਸਿੱਖ ਧਰਮ ਦੇ ਵਿੱਚ ਦੋ ਮੁੱਖ ਸ਼ਹੀਦਾਂ ਦੇ ਚਿਹਰੇ ਹੋਏ ਹਨ। ਇੱਕ ਸ਼ਹੀਦਾਂ ਦੇ ਸਰਤਾਜ, ਇੱਕ ਸ਼ਹੀਦਾਂ ਦੇ ਬਾਬੇ। ਇੱਕ ਵਾਰੀ ਮਹਾਂਪੁਰਖ ਨੂੰ ਕਿਸੇ ਨੇ ਪੁੱਛਿਆ ਕਿ ਸੰਤ ਜੀ, ਜੇ ਸਾਰੇ ਹੀ ਸ਼ਹੀਦਾਂ ਨੂੰ ਯਾਦ ਕਰਨਾ ਹੋਵੇ ਤਾਂ ਉਹ ਕਿੱਦਾਂ ਕਰਾਂਗੇ? ਕਿਉਂਕਿ 18ਵੀਂ ਸਦੀ ਦੇ ਇੰਨੇ ਸ਼ਹੀਦ ਹੋਏ ਹਨ, ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀਆਂ ਵੇਲੇ ਇੰਨੇ ਸ਼ਹੀਦ ਹੋਏ ਹਨ, ਤੇ ਉਹਨਾਂ ਨੂੰ ਸਾਰਿਆਂ ਨੂੰ ਜੇ ਯਾਦ ਕਰਨਾ ਹੋਵੇ ਤਾਂ ਕਿੱਦਾਂ ਕਰਾਂਗੇ? ਮਹਾਂਪੁਰਖ ਆਖਣ ਲੱਗੇ, ਗੁਰੂ ਖਾਲਸਾ ਜੀ, ਜੇ ਸਾਰੇ ਸ਼ਹੀਦਾਂ ਨੂੰ ਯਾਦ ਕਰਨਾ ਹੋਵੇ ਨਾ, ਤੇ ਇੱਕ ਵਾਰੀ ਆਖ ਦਿਓ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ। ਆਖੋ ਸਤਿਨਾਮ। ਕਿਉਂਕਿ ਗੁਰੂ ਖਾਲਸਾ ਜੀ, ਉਹਨਾਂ ਨੂੰ ਸ਼ਹੀਦਾਂ ਦੇ ਬਾਬੇ ਆਖਿਆ ਜਾਂਦਾ, ਉਹਨਾਂ ਨੂੰ ਖਿਤਾਬ ਮਿਲਿਆ ਵਾ ਸ਼ਹੀਦਾਂ ਦੇ ਬਾਬਿਆਂ ਦਾ। ਇਸ ਕਰਕੇ ਇਸ ਸਥਾਨ ਉੱਪਰ ਆਪ ਜੀਆਂ ਦੀ ਸ਼ਰਧਾ ਜੁੜੀ ਹੈ, ਬਾਬਾ ਜੀ ਦੇ ਪ੍ਰੇਮ ਭਰੇ ਸੱਦੇ ਤੇ ਪਹੁੰਚੇ ਹੋ। ਸੋ ਦਾਸ ਦੀਆਂ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ, ਆਪ ਜੀਆਂ ਨਾਲ ਵਿਚਾਰਾਂ ਦੀ ਸਾਂਝ ਪਾਉਂਦਿਆਂ ਅਨੇਕ ਹੀ ਪ੍ਰਕਾਰ ਦੀਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ ਲੈਣੀ। ਦਾਸ ਦੇ ਵਿਦਿਆ ਗੁਰਦੇਵ ਸੰਤ ਗਿਆਨੀ ਗੁਰਵਿੰਦਰ ਸਿੰਘ ਸਾਹਿਬ ਜੀ, ਜੋ ਇਸ ਸਮੇਂ ਗੁਰੂ ਖਾਲਸਾ ਜੀ ਕੈਨੇਡਾ ਦੀ ਧਰਤੀ ਤੇ ਪ੍ਰਚਾਰ ਫੇਰੀ ਲਈ ਗਏ ਹੋਏ ਹਨ। ਸੋ ਮਹਾਂਪੁਰਖਾਂ ਦੀ ਵੀ ਹਾਜ਼ਰੀ ਗੁਰੂ ਖਾਲਸਾ ਜੀ ਆਪ ਜੀਆਂ ਨੇ ਪ੍ਰਵਾਨ ਕਰਨੀ। ਵੈਸੇ ਮਹਾਂਪੁਰਖਾਂ ਨੇ ਆਪ ਸਰਬੱਤ ਹੀ ਸੰਗਤਾਂ ਦੇ ਦਰਸ਼ਨ ਕਰਨੇ ਸਨ, ਪਰ ਗੁਰੂ ਖਾਲਸਾ ਜੀ ਜੋ ਉਹਨਾਂ ਨੂੰ ਕੈਨੇਡਾ ਦੀ ਸੰਗਤ ਨੇ ਵੀ ਗੁਰੂ ਖਾਲਸਾ ਜੀ ਸਮਾਂ ਦਿੱਤਾ ਹੋਇਆ ਸੀ, ਫਿਰ ਉੱਥੇ ਵੀ ਹੁਣ ਜਨਵਰੀ ਵਿੱਚ ਕੋਸ਼ਿਸ਼ ਕਰਾਂਗੇ ਮਹਾਂਪੁਰਖ ਪਹੁੰਚਣਗੇ ਔਰ ਆਪ ਸਰਬੱਤ ਸੰਗਤਾਂ ਦੇ ਦਰਸ਼ਨ ਗੁਰੂ ਖਾਲਸਾ ਜੀ ਕਰਨਗੇ। ਸੋ ਦਾਸ ਦੀਆਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, ਸੰਤ ਭਾਈ ਸਾਹਿਬ ਮਨੀ ਸਿੰਘ ਜੀ, ਜੋ ਬਾਬਾ ਗੁਰਪਾਲ ਸਿੰਘ ਜੀ ਦੇ ਹੀ ਸੁਪੁੱਤਰ ਹਨ। ਬਹੁਤ ਬਹੁਤ ਧੰਨਵਾਦ। ਗੁਰੂ ਮਹਾਰਾਜ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ, ਗੁਰਸਿੱਖੀ ਵਾਲਾ ਜੀਵਨ। ਮੈਂ ਬੇਨਤੀ ਕਰਾਂ ਸਾਧ ਸੰਗਤ ਜੀ, ਇੱਕ ਛੋਟੀ ਬੱਚੀ ਹੈ ਸਿਰਤ ਕੌਰ, ਡੋਈਵਾਲ ਤੋਂ ਆਈ ਹੈ ਸਿਰਤ ਕੌਰ, ਉਹ ਆ ਜਾਏ, ਆ ਕਰਕੇ ਉਹ ਆਪ ਸੰਗਤਾਂ ਨੂੰ ਸ਼ਬਦ ਸਰਵਣ ਕਰਾਉਣਗੇ। ਜਦ ਤੱਕ ਰਿਸ਼ੀਕੇਸ਼ ਤੋਂ ਸਾਡੇ ਵੱਡੇ ਵੀਰ ਕੱਕੜ ਜੀ ਪਰਿਵਾਰ, ਜਿਨ੍ਹਾਂ ਨੇ ਪਿਛਲੇ ਸਾਲ ਵੀ ਗੁਰਦੁਆਰਾ ਸਾਹਿਬ ਪਹੁੰਚ ਕੇ ਬਹੁਤ ਸੇਵਾ ਕੀਤੀ ਸੀ। ਪਿਛਲੇ ਸਾਲ ਤਾਂ ਮੈਂ ਵੇਖਿਆ ਸੀਗਾ ਕਿ ਸਬਜ਼ੀਆਂ ਦਾ ਇੱਕ ਟੈਂਪੂ ਭਰ ਕੇ ਲਿਆਏ ਸਨ ਉਹ, ਔਰ ਇਸ ਸਾਲ ਵੀ ਉਹ ਸੇਵਾ ਨਿਭਾ ਰਹੇ ਨੇ। ਗੁਰੂ ਮਹਾਰਾਜ ਉਹਨਾਂ ਨੂੰ ਵੀ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰੇ, ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰੇ, ਤਰੱਕੀਆਂ ਬਖਸ਼ਿਸ਼ ਕਰਨ ਗੁਰੂ ਮਹਾਰਾਜ। ਇਹੀ ਦਾਸ ਦੀ ਅਰਦਾਸ ਹੈ ਸਤਿਗੁਰੂ ਜੀ। ਸਤਿਕਾਰਯੋਗ ਸਾਧ ਸੰਗਤ ਜੀ, ਬੱਚੀ ਆਈ ਹੈ, ਬੜੇ ਪਿਆਰ ਸਤਿਕਾਰ ਦੇ ਨਾਲ ਉਹਨਾਂ ਦੇ ਸ਼ਬਦ ਸਰਵਣ ਕਰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।